ਨਹੀਂ ਲੱਖ ਰੁਪਏ ਦੀ ਗੱਲ ਹੈ ਬੰਦੇ ਦੀ ਵਜਨਦਾਰ ਹੈ
ਹੂੰ ਸਾਨੂੰ ਪਤਾ ਕਿੰਨੇ ਦੀ ਆ ਸਾਨੂੰ ਪਤਾ ਕਿੰਨੇ ਦੀ ਆ ਤੂੰ ਘੱਟ ਦੀ ਦੇਣ ਹੀ ਲੱਗਾ ਸੀ ਵੱਧ ਦੀ ਲੈਣ ਨਹੀਂ ਲੱਗੇ
ਕੋਈ ਤੁਹਾਡੇ ਬਈ ਹਿਸਾਬ ਦੀ ਗੱਲ ਕਰੋ
ਉਹ ਤੂੰ ਕਰਾ ਰਾਜੂ ਅਗਲੇ ਨੂੰ।
ਮੈਨੂੰ ਤਾਂ ਪਤਾ ਹੀ ਇਹਦੀ ਕਿੰਨੇ ਦੀ ਵਿਕੂ
ਹਾਂ
ਚੱਲ ਲਾ ਦੇ।
ਮੈਨੂੰ ਤਾਂ ਪਤਾ ਹੀ ਹੈ
ਰੇਟ ਪਹਿਲਾਂ ਲਾਉਣ ਲੱਗਾ ਸਾਨੂੰ ਦੱਸ
ਪਹਿਲਾਂ ਸਾਨੂੰ ਪੁੱਛ ਲਈ ਮਾੜਾ ਜਿਹਾ ਹਾਂ
ਐ ਨਹੀਂ ਪੁੱਛੇ ਬਿਨਾ ਮੈਂ ਕੁਛ ਕਰਦਾ ਮੁੱਠੀ ਦੇ ਅੰਦਰ ਹੀ ਹੈ ਬੰਦ ਗੋਭੀ ਹੈ
ਬਸ ਆਜੋ ਤੁਹਾਨੂੰ ਦੱਸ ਦੇ ਦੇਣੀ ਆ ਭਾਜੀ ਉਰੇ ਆ, ਰਾਜੂ ਪਾ ਉਰੇ ਆ।
ਹਾਂ ਹਾਂ ਸਾਡੇ ਤੋਂ ਬਾਹਰ ਹੋ।
ਹਜ਼ਾਰ ਕਹਿੰਦੇ ਨੇ ਬਾਈ ਹੈ
ਚਲਾ ਤਾਂ ਗੱਲ ਬਣੀ ਲਾਇਆ ਤਾਂ।
ਅਗਲੇ ਨੇ ਮੁੱਲ ਤਾਂ ਲਾਇਆ ਯਾਰ ਇਹਨੇ ਠੀਕ ਆ
ਜਿਵੇਂ ਉਹਨਾਂ ਨੇ ਕਹਿਤਾ ਮੈਂ ਕਹਿਤਾ ਬਈ ਹੁਣ ਮੈਂ ਇਹਦੀ ਕਿਵੇਂ ਕਰਾਂ ਉਹਨਾਂ ਦਾ ਗੁੱਸਾ
ਹੋਰ ਨਾ ਨਾ ਗੁੱਸਾ ਕਿਉਂ ਕਰਨਾ
ਹਾਂ, ਤੂੰ ਵੀ ਦੱਸ ਦੇ ਗੁੱਸਾ ਮੇਰੇ ਕੰਨ 'ਚ ਤਾਂ ਦੱਸ ਦੋ ਗੱਲ
ਉਧਰ ਕੀ ਹੋਣਾ ਯਾਰ 25000 ਦੀ ਮੇਮੀ ਲੈ ਜਾਓ ਹੋਰ ਦੱਸ
ਦੱਸਾਂ ਫੇਰ ਗੱਲ ਬਣਨੀ ਆ ਵੀ ਇੱਥੋਂ ਤੱਕ
ਹੈ
ਪੰਜ
ਜੱਗਰੇ ਕਰੋ
ਦੱਸਾਂ ਹੀ
ਘਟ ਗਿਆ।
ਬੋਲੇ ਬਾਰੇ ਕਰੋ ਹੁਣ
ਪਤਾ ਲੱਗੂ ਗੱਲ ਤੁਹਾਨੂੰ ਦੱਸ ਵੀ ਕੀ ਆਉਣਾ ਵੀ ਤੇਰੀ ਰੇਂਜ ਕਿੱਥੋਂ ਤੱਕ ਆਉਣਾ
25000 ਨੂੰ ਤਾਂ ਫਿਰ ਬਾਲਾ ਮੁੱਲ ਦੂਰ ਵਗ ਗਿਆ ਉੱਥੇ ਤੇ ਕਿੱਥੇ ਪਹੁੰਚਣਗੇ ਉਹ ਵਿਚਾਰੇ ਉਹ ਤਾਂ ਮੇਰੀ ਸੱਟ ਤੇ ਵੀ ਨਹੀਂ ਪਹੁੰਚੀ ਜਿੱਥੇ ਮੈਂ ਕਿਹਾ ਵੀ ਉਰੇ ਜੇ ਮਿਲੂਗੀ ਤੁਹਾਡੇ ਬਿਨਾਂ ਕਹੀ
ਤਿੰਨ ਗੁਣਾ ਪੈਸੇ ਆ
ਮੀਵਣੀ ਘਾਟ ਨਹੀਂ ਨਾ। ਮੀਵਣੀ ਰੁਪਈਆ ਲੱਗਣੇ ਨੇ।
ਥਣ ਥਣ ਚੈੱਕ ਕਰ ਲੈ ਨੇ
ਰੁਪਈਏ ਵੀ ਖੜ ਕੇ ਦੇਣੇ ਵੀਰ ਪੂਰੇ ਖੜਕਦੇ ਆ
ਥਣ ਦੋਏ ਥਣ ਤਾਂ ਦੇਖ ਲੈ ਬਾਈ ਕੱਲਾ ਕੱਲਾ
ਮੀਵਣੀ ਖੜ ਕੇ ਤਾਂ ਹੀ ਰੁਪਈਏ ਆਉਣਗੇ ਖੜਕਦੇ।
ਖੜ ਜਾ ਵੀਰੇ ਲਓ ਜੀ ਕਰੋ ਚੈੱਕ
ਲੈ ਵੀ ਰੱਜ ਭਲਾ ਲਾ
ਹੈ
ਦੇਖ ਲਾ ਕੀ ਕਹਿੰਦੇ ਫੇਰ
ਕਰ ਲੈ ਤਾਂ ਜੇ ਗੁੱਲੀ ਦਾਣ ਦੂਰ ਹੈ ਕਰਾਂ ਕੀ
ਬਹੁਤ ਜ਼ਿਆਦਾ ਬੋਲ ਤਾਂ ਸਹੀ
ਬੋਲਾਂ ਕੀ ਮੇਰੇ ਤਾਂ ਊਈਂ ਹੋਸ਼ ਗੁੰਮ ਹੋ ਗਈ ਗਾਹਕ ਕਹਿੰਦਾ ਸੌਦਾ ਤੋਲ ਬਾਣੀਆਂ ਕਹਿੰਦਾ ਪਿੱਛੇ ਹਟ।
ਦੱਸ ਤਾਂ ਸਹੀ। ਉਹ ਯਾਰ ਉਹ ਕਿਹੜਾ ਸਿਆਣਾ ਆ ਉਹਨੂੰ ਵੀ ਪਤਾ ਕਿੰਨੇ ਦੀ ਚੀਜ਼ ਆ ਉਹ ਹੁਣ ਕਹਿੰਦਾ ਸੰਗਦਾ ਤੇ ਕੀ ਕਹੀਏ ਤੁਸੀਂ ਤਾਂ ਮੰਗਦੇ ਤਾਂ ਪਰ ਇੰਨੇ
ਡਾਂਗ ਲੈ ਕੇ ਪੈਂਦਾ ਗੱਲ ਸਣੇ ਪਾਲੜੇ ਤੱਕੜੀ ਦੇ ਵੀ ਸਿਰ 'ਚ ਮਰੂ ਤੇਰੇ ਉੜ ਜਾ ਆ ਗੰਜੇ ਦਾ ਸਿਰ ਤਾਂ ਹੀ ਫੁੱਟਿਆ
ਆਹ ਤਾਂ ਵੀ ਏਦਾਂ ਹੀ ਆ ਮੋਰੇ ਸੀਪ ਹੀ ਲੱਗੀ ਆ
ਗੰਜੇ ਨੂੰ ਗੰਜਾ
ਆਹ ਬਸ
ਗੰਜੇ ਨੂੰ ਗੰਜਾ ਟੱਕਰ ਗਿਆ ਕੱਦ ਵੀ ਉਡੋੜੀ ਹੈ
ਸੀਫ ਲੱਗ ਗਈ
ਦੱਸ ਭਾਜੀ ਜੈ ਜੱਕੇ ਦੀ ਆ
ਦੱਸਿਆ ਵੀਰੇ ਆਪਣਾ ਲੱਖ
ਪਿਛਾ ਨੂੰ ਹੋ ਜਾ ਬਾਈ ਖਾੜਾ ਕਰ ਲੋ ਖੁੱਲਾ ਮੜ ਜਾ ਲੈ ਦੇਖੀ ਝੱਟੇ ਦੇ ਨਾਲ ਮੁੰਡੇ ਨਾਲ ਗੱਲ ਸੁਣ ਬਈ 12000 ਦਿੰਦਾ ਬਾਈ ਦੇਣੀ ਹੈ ਹੋਰ ਕਿੱਥੇ ਵੇਚਣੀ ਹੈ ਇੱਕੋ ਹੀ ਦੱਸ ਦੇ ਜਾਇਜ਼
ਜਮੀ ਜਾਇਜ਼ 22000 ਦੀ ਮੈਂ ਵੀ ਦੇਵਾਂਗੇ 1 ਰੁਪਿਆ ਘੱਟ ਨਹੀਂ ਦੇਣੀ ਬਸ ਇਹਦਾ ਹੋਈ ਨਾ ਗੱਲ
ਆ ਜਾ ਰਾਜੂ ਹੈਲੋ ਨਹੀਂ ਕਰਨੀ ਹਾਂਜੀ
ਓਰੇ ਆ ਤੇਰੀ ਮਰਜ਼ੀ ਦੀਆਂ ਸੱਟਾਂ ਲੱਗੀਆਂ ਨੇ ਮੇਰੀ ਮਰਜ਼ੀ ਦੀਆਂ ਸੱਟਾਂ ਨਹੀਂ ਲੱਗੀਆਂ
ਨਹੀਂ ਨਹੀਂ ਅਸੀਂ ਤਾਂ ਮੰਡੀ ਗਏ ਆ ਨਹੀਂ ਨਹੀਂ ਅਸੀਂ ਇੱਧਰ ਆਏ ਆ ਨਹੀਂ ਬਾਤ ਨਹੀਂ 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 ਇੰਦਗੜ ਚੂੜੀਆਂ
ਇਹਦਾ ਵੀਰੇ ਹਲੇ ਕਿਹੜੀ ਆ ਪੰਜ ਪੰਜ ਛੇ ਕੱਚੀ ਕਿਹੜੀ
ਪਾਣੀ ਤਾਂ ਬਹੁਤ ਆਇਆ ਹੋਇਆ ਹਾਂ ਚੱਲ ਠੀਕ ਹੈ
ਚੱਲ ਯਾਰ ਤੇਰੇ ਤੇ 500 ਹੋਰ ਪਾ ਲਾ ਵਿੱਚ ਜਾ ਬਸ ਇਹ ਤੋਂ ਉੱਪਰ ਨਹੀਂ
ਬਸ ਉਹਨਾਂ ਨਾਲ ਨਹੀਂ ਬਣਦੀ ਮੈਂ ਰੋਜ਼ ਟੱਕਰਾਂ ਖਾਨਾ ਮੰਡੀਆਂ ਤੇ ਵੀ ਬਣਦਾ ਵੀ ਕੀ ਹੈ।
ਤੇ ਆਪਾਂ ਜੇ ਨਹੀਂ ਪੁੱਗਣੀ ਆਪਾਂ ਨਹੀਂ ਪੁੱਗਣੀ।
ਉਹ ਕੀ ਲਾਇਆ ਇਹਨਾਂ ਨੇ ਸਾਡੇ ਬਾਰੇ ਲਾਤਾ ਬਾਈ
ਓਰੇ ਆ ਜਾ ਬਾਈ ਕਾਲੇ ਜੇ ਵੇਚਣੀ ਹੈ
ਹਾਂਜੀ ਬੋਲੋ ਬੋਲੋ
ਰਾਜੂ ਕੀ ਲਾਇਆ ਮੁੰਡਿਆਂ ਨੇ
ਬੋਲੋ
ਮੁੰਡੇ ਨੇ ਨਹੀਂ ਲਾਇਆ ਜੀ ਮੈਂ ਹੀ ਲਾਇਆ 12000
ਜਾਂ ਤੇਰਾਂ ਨੂੰ ਹੁੰਦੀ ਤਾਂ ਦਵਾ ਦੇ ਰਹਿਣ ਨੂੰ ਆਓ ਚੱਲੀਏ
ਨਾ ਜੀ ਦੇਣੀ ਨਹੀਂ ਹੈਗੀ ਆਪਾਂ ਨੇ। ਨਾ ਹੀ ਟਾਈਮ ਖਰਾਬ ਕਰਨਾ ਕੋਈ ਫਾਇਦਾ ਨਹੀਂ
ਖੜਜਾ ਮੇਰੀ ਸੱਟ ਤਾਂ ਤੁਸੀਂ ਦੇਖੀ ਨਹੀਂ
ਉਹ ਬੁੱਢੇ ਬੰਦੇ ਸਾਡੇ ਨਹੀਂ ਦੇਖੀ ਤੂੰ
ਕਾਹਨੂੰ ਰਾਜੂ ਧੱਕਾ ਨਾ ਕਰ ਬੰਦੇ ਨੂੰ ਅਗਲਾ ਕਹਿੰਦਾ ਧੱਕੇ ਦੇ ਰੁਪਈਏ ਲੈ ਲੈਂਦਾ
ਹੈ? ਜੇ ਨਹੀਂ ਪੁੱਗੂਗੀ ਤੂੰ ਛੱਡਦੀ ਯਾਰ ਕੋਈ ਹੋਰ ਆਸ਼ਕ ਉੱਠ ਖੜੂ ਕਹਿੰਦਾ ਨਹੀਂ ਨਹੀਂ ਇਹ ਤੈਨੂੰ ਕੌਣ ਵਿਆਹੂ ਕਹਿੰਦੀ ਵਿਆਹੁਣ ਵਾਲੇ ਵਾਧੂ ਹੋਰ ਵਿਆਹ ਕੇ ਲੈ ਜੂ ਕੋਈ ਅੰਨੀ ਨੂੰ ਕੌਣ ਛੱਡਦਾ ਬਈ ਰੋਟੀ ਲਾਉਂਦੀ ਤਾਂ ਚਾਹੀਦੀ ਓ ਐ ਗੱਲ ਸੁਣੋ ਮੁੰਡਿਆ ਵੇਚਣੀ ਐ ਵੇਚੀ ਨਹੀਂ ਵੇਚਣੀ ਜਮੀ ਨਾ ਵੇਚੀ 16000 ਦੀ ਪੱਟ ਦਿੰਨਾ ਰੱਖ ਵੀ ਦੇ ਮੁੱਲ ਤਾਂ ਲਾਇਆ ਸਵਾਦ ਤਾਂ ਆਇਆ ਕਿਉਂ ਜੀ
ਹਾਂ ਜੀ ਹਾਂਜੀ ਹਾਂਜੀ ਬੋਲੋ ਬੋਲੋ ਜੀ ਬੋਲੋ ਬੋਲੋ ਦੇਣੀ ਨਹੀਂ ਹੈਗੀ ਵੀਰੇ ਮੈਂ ਲੱਗਾ ਜਾ
ਠੀਕ ਹੈ ਫਿਰ।
ਕੋਈ ਹਜ਼ਾਰ ਦੋ ਹਜ਼ਾਰ ਉਧਰ
ਇਹ ਵੀ ਕੋਰਸ ਕਰਿਆ ਹੋਇਆ ਹੈ ਤਾਂ ਲਾਇਆ ਹੈ। ਅਗਲਾ ਨਾ ਚੱਲਦਾ ਪੱਠ ਮੈਂ ਲੈ ਜਾਂਦਾ
ਇਹ ਤਾਂ ਹੈ ਫਿਰ ਬਾਈ ਲੈ ਜਾਉਣਾ ਜਾਂ ਦਵਾ ਜਾਉਣਾ।
ਹਾਂ।